ਕਿ ਜੇ ਭਗਤ ਸਿੰਘ ਅੱਠ ਅਪ੍ਰੈਲ ਦੇ ਦਿਨ ਅਸੈਂਬਲੀ ਵਿੱਚ ਬੰਬ ਸੁੱਟਣ ਸਮੇਂ ਆਪਣਾ ਪਿਸਤੌਲ ਨੰਬਰ ਸੋਲਾਂ ਅੱਸੀ ਛਿਆਨਵੇਂ ਆਪਣੇ ਨਾਲ ਨਾ ਲੈ ਕੇ ਗਿਆ ਹੁੰਦਾ ਤਾਂ ਸੈਂਡਰਸ ਦੇ ਕਤਲ ਦੀ ਗੁੱਥੀ ਨਹੀਂ ਸੀ ਸੁਲਝਦੀ। ਦਸੰਬਰ ਉੱਨੀ ਸੌ ਇਕਿਆਸੀ ਵਿੱਚ ਇੰਦਰਾ ਨੇ ਪੰਜਾਬ ਤੇ ਹਰਿਆਣਾ ਵਿਚਕਾਰ ਪਾਣੀ ਦੇ ਅਖੌਤੀ ਝਗੜੇ ਬਾਰੇ, ਜਿਵੇਂ ਕਿ ਪਹਿਲਾਂ ਹੀ ਉਮੀਦ ਸੀ, ਕਿ ਆਪਣਾ ਐਂਟੀ ਪੰਜਾਬ ਸਾਲਸੀ ਫੈਸਲਾ ਦੇ ਦਿੱਤਾ। ਪ੍ਰਕਾਸ਼ ਬਾਦਲ ਦੀ ਤੇ ਬਾਦਲ ਨੇ ਆਪਣੀ ਪਿਛਲੀ ਹਕੂਮਤ ਵੇਲੇ ਹਰਿਆਣੇ ਨੂੰ ਪਾਣੀ ਦੇਣ ਲਈ ਨਹਿਰ ਕੱਢਣ ਵਾਸਤੇ ਸਮਝੌਤਾ ਕੀਤਾ ਹੋਇਆ ਸੀ। ਸਿੱਖ ਕੌਮ ਦਾ ਮਹਾਨ ਹੀਰਾ, ਚਮਕਦਾ ਸਿਤਾਰਾ, ਕਦੇ ਨਾ ਮਿਟਣ ਵਾਲਾ ਯੋਧਾ ਭਾਈ ਜਗਰਾਜ ਸਿੰਘ ਤੂਫਾਨ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪੰਜਾਬ ਸਿੰਘ ਕਾਹਲੋਂ ਦਾ T V N R I ਤੇ ਮੈਂ ਲੈ ਕੇ ਆਇਆ ਜੀ ਇਤਿਹਾਸ ਤੇ ਤਵਾਰੀਖ। ਸਿੱਖ ਇਤਿਹਾਸ ਦੇ ਵਿੱਚ ਅੱਜ ਦੇ ਦਿਨ ਜਿਹੜੀਆਂ ਘਟਨਾਵਾਂ ਹੋਈਆਂ, ਉਹਦੀ ਸੰਖੇਪ ਜਿਹੀ ਜਾਣਕਾਰੀ ਤੁਹਾਡੇ ਚਰਨਾਂ ਦੇ ਵਿੱਚ ਰੱਖਾਂਗੇ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਵੇਗੀ। ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਣ ਦੀ ਖੇਚਲਾ ਜ਼ਰੂਰ ਕਰਿਆ ਕਰੋ ਜੀ। ਅੱਜ ਅੱਠ ਅਪ੍ਰੈਲ ਹੈ ਜੀ। ਅੱਠ ਅਪ੍ਰੈਲ ਨੂੰ ਜਿਹੜੀਆਂ ਘਟਨਾਵਾਂ ਹੋਈਆਂ, ਉਹਦੀ ਜਾਣਕਾਰੀ ਆਪਾਂ ਕਰਦੇ ਹਾਂ ਜੀ। ਅੱਠ ਅਪ੍ਰੈਲ ਉੱਨੀ ਸੌ ਉਨੱਤੀ ਦੇ ਦਿਨ ਭਗਤ ਸਿੰਘ ਪੁੱਤਰ ਸਵਰਨ ਸਿੰਘ ਵਾਸੀ ਖਟਕੜ ਕਲਾਂ ਲਾਇਲਪੁਰ, ਬਟਕੇਸ਼ਵਰ ਬੀ ਕੇ ਦੱਤ ਪੁੱਤਰ ਗੋਸ਼ਟਾ ਬਿਹਾਰੀ ਦੱਤ ਵਾਸੀ ਬੁਰਦਵਾਨ ਬੰਗਾਲ, ਜੋ ਮਗਰੋਂ ਕਾਨਪੁਰ ਆ ਗਏ ਸਨ ਤੇ ਜੋ ਚੰਦਰ ਸ਼ੇਖਰ ਆਜ਼ਾਦ ਦਾ ਸਾਥੀ ਸੀ, ਉਸਨੇ ਪਾਰਲੀਮੈਂਟ ਵਿੱਚ ਕਾਰਵਾਈ ਦੇ ਦੌਰਾਨ ਇੱਕ ਬੰਬ ਚਲਾਇਆ। ਇਹ ਬੰਬ ਮਾਰੂ ਬੰਬ ਨਹੀਂ ਸੀ, ਬਲਕਿ ਧਮਾਕਾ ਕਰਨ ਵਾਲਾ ਸੀ ਤੇ ਇਸ ਦਾ ਮਕਸਦ ਦੁਨੀਆ ਦਾ ਧਿਆਨ ਆਪਣੇ ਵੱਲ ਖਿੱਚਣਾ ਸੀ। ਬੰਬ ਚਲਾਉਣ ਮਗਰੋਂ ਵੀ ਭਗਤ ਸਿੰਘ ਤੇ ਦੱਤ ਭੱਜੇ ਨਹੀਂ, ਬਲਕਿ ਆਪਣੇ ਆਪ ਨੂੰ ਗ੍ਰਿਫਤਾਰ ਕਰਵਾ ਦਿੱਤਾ, ਪੁਲਿਸ ਦੇ ਹਵਾਲੇ ਕਰ ਦਿੱਤਾ ਤੇ ਕਿਹਾ ਕਿ ਸਾਡਾ ਨਿਸ਼ਾਨਾ ਦੁਨੀਆ ਦਾ ਧਿਆਨ ਆਪਣੇ ਵੱਲ ਖਿੱਚਣਾ ਸੀ, ਸਾਡਾ ਮਕਸਦ ਕਿਸੇ ਨੂੰ ਮਾਰਨਾ ਨਹੀਂ ਸੀ। ਇਸ ਕੇਸ ਵਿੱਚ ਭਗਤ ਸਿੰਘ ਤੇ ਬਟੁਕੇਸ਼ਵਰ ਦੱਤ ਨੂੰ ਦੋਹਾਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਗਈ। ਭਗਤ ਸਿੰਘ ਨੂੰ ਫਾਂਸੀ ਪੁਲਿਸ ਅਫਸਰ ਸਕਾਟ ਦੀ ਜਗ੍ਹਾ ਤੇ ਜਿਹੜਾ ਮਾਰਿਆ ਗਿਆ ਸੀ ਆਪਣਾ ਸੈਂਡਰਸ ਨੂੰ ਮਾਰਨ ਕਰਕੇ ਹੋਈ ਸੀ। ਸਜ਼ਾ ਸੁਣਾਉਣ ਮਗਰੋਂ ਦੱਤ ਨੂੰ ਅੰਡੇਮਾਨ ਦੀ ਸੈਲੂ ਜਿਹੜੀ ਜੇਲ੍ਹ ਸੀ ਸੈਲੂਲਰ, ਇਸ ਜੇਲ੍ਹ ਦੇ ਵਿੱਚ ਕੈਦ ਕਰ ਦਿੱਤਾ ਗਿਆ, ਜਿੱਥੋਂ ਉਹ ਉੱਨੀ ਸੌ ਉਨਤਾਲੀ ਵਿੱਚ ਰਿਹਾਅ ਹੋਇਆ। ਇਸ ਵਕਤ ਭਾਵੇਂ ਉਸ ਦੀ ਸਿਹਤ ਬਹੁਤ ਮਾੜੀ ਸੀ ਤੇ ਉਸ ਨੂੰ ਤਪਾਦਿਕ ਹੋ ਚੁੱਕੀ ਸੀ, ਪਰ ਉਸਨੇ ਭਾਰਤ ਛੱਡੋ ਮੋਰਚੇ ਵਿੱਚ ਹਿੱਸਾ ਲਿਆ। ਇਸ ਕੇਸ ਵਿੱਚ ਵੀ ਉਸ ਨੂੰ ਚਾਰ ਸਾਲ ਦੀ ਸਜ਼ਾ ਜਿਹੜੀ ਸੀ ਉਹ ਸੁਣਾ ਦਿੱਤੀ ਗਈ।
ਰਿਹਾਈ ਮਗਰੋਂ ਉਸਨੇ ਉੱਨੀ ਸੌ ਸੰਤਾਲੀ ਵਿੱਚ ਅੰਜਲੀ ਨਾਂ ਦੀ ਇੱਕ ਔਰਤ ਦੇ ਨਾਲ ਵਿਆਹ ਕਰ ਲਿਆ ਤੇ ਉਸਦਾ ਉਸਦੇ ਘਰ ਭਾਰਤੀ ਨਾਂ ਦੀ ਇੱਕ ਬੱਚੀ ਨੇ ਜਨਮ ਲਿਆ। ਉੱਨੀ ਸੌ ਉਨਤਾਲੀ ਤੋਂ ਮਗਰੋਂ ਕਿਸੇ ਜਥੇਬੰਦੀ ਨੇ ਜਾਂ ਭਾਰਤ ਸਰਕਾਰ ਨੇ ਉਸ ਦੀ ਸਾਰ ਨਹੀਂ ਲਈ ਅਤੇ ਉਹ ਬਹੁਤ ਗਰੀਬੀ ਦੀ ਹਾਲਤ ਦੇ ਵਿੱਚ ਵੀਹ ਜੁਲਾਈ ਉੱਨੀ ਸੌ ਪੈਂਹਠ ਦੇ ਦਿਨ ਦੁਨੀਆ ਨੂੰ ਅਲਵਿਦਾ ਕਹਿ ਗਿਆ। ਭਗਤ ਸਿੰਘ ਨੂੰ ਆਰੀਆ ਸਮਾਜ, ਜਨਸੰਘ ਤੇ ਕਮਿਊਨਿਸਟਾਂ ਨੇ ਬਹੁਤ ਚੁੱਕਿਆ, ਪਰ ਬਟੁਕੇਸ਼ਵਰ ਦੱਤ ਦੇ ਬੇਹੱਦ ਗਰੀਬੀ ਦੇ ਨਾਲ ਜੂਝਦਾ ਰਿਹਾ। ਸੰਦਰ ਤੇ ਕੁਨਰ ਦੀ ਕਿਤਾਬ Martyrdom of Bhagat Singh Some Hidden Facts, ਇਹ ਕਿਤਾਬ ਦੇ ਮੁਤਾਬਕ ਜੇ ਭਗਤ ਸਿੰਘ ਅੱਠ ਅਪ੍ਰੈਲ ਦੇ ਦਿਨ ਅਸੈਂਬਲੀ ਵਿੱਚ ਬੰਬ ਸੁੱਟਣ ਸਮੇਂ ਆਪਣਾ ਪਿਸਤੌਲ ਨੰਬਰ ਸੋਲਾਂ ਅੱਸੀ ਛਿਆਨਵੇਂ ਆਪਣੇ ਨਾਲ ਨਾ ਲੈ ਕੇ ਗਿਆ ਹੁੰਦਾ ਤਾਂ ਸੈਂਡਰਸ ਦੇ ਕਤਲ ਦੀ ਗੁੱਥੀ ਨਹੀਂ ਸੀ ਸੁਲਝਣੀ ਤੇ ਭਗਤ ਸਿੰਘ ਨੂੰ ਬੰਬ ਚਲਾਉਣ ਬਦਲੇ ਉਮਰ ਕੈਦ ਤਾਂ ਭਾਵੇਂ ਹੋ ਜਾਂਦੀ, ਪਰ ਫਾਂਸੀ ਨਹੀਂ ਸੀ ਹੋਣੀ। ਬੱਬਰ ਅਕਾਲੀ ਲਹਿਰ ਵਿੱਚ ਕਰਮ ਸਿੰਘ ਝਿੰਗੜ ਨੂੰ ਵੀਹ ਸਾਲ ਦੀ ਕੈਦ ਹੋਈ ਸੀ। ਉਸ ਨੂੰ ਚੌਦਾਂ ਸਾਲ ਕੈਦ ਭੁਗਤਣ ਮਗਰੋਂ ਅੱਠ ਅਪ੍ਰੈਲ ਉੱਨੀ ਸੌ ਅਠੱਤੀ ਦੇ ਦਿਨ ਰਿਹਾਈ ਮਿਲਦੀ ਸੀ, ਪਰ ਰਿਹਾਈ ਤੋਂ ਕੁਝ ਘੰਟੇ ਪਹਿਲਾਂ ਹੀ ਉਸ ਨੂੰ ਹਾਰਟ ਅਟੈਕ ਆਉਂਦਾ ਤੇ ਉਹ ਚੜ੍ਹਾਈ ਕਰ ਜਾਂਦਾ। ਦਸੰਬਰ ਉੱਨੀ ਸੌ ਇਕਿਆਸੀ ਵਿੱਚ ਇੰਦਰਾ ਨੇ ਪੰਜਾਬ ਤੇ ਹਰਿਆਣਾ ਵਿਚਕਾਰ ਪਾਣੀ ਦੇ ਅਖੌਤੀ ਝਗੜੇ ਬਾਰੇ, ਜਿਵੇਂ ਕਿ ਪਹਿਲਾਂ ਹੀ ਉਮੀਦ ਸੀ ਕਿ ਆਪਣਾ ਐਂਟੀ ਪੰਜਾਬ ਸਾਲਸੀ ਫੈਸਲਾ ਦੇ ਦਿੱਤਾ। ਪੰਜਾਬ ਦੇ ਚੀਫ ਮਿਨਿਸਟਰ ਦਰਬਾਰਾ ਨੇ ਇੰਦਰਾ ਗਾਂਧੀ ਦੇ ਦਬਕੇ ਤੋਂ ਡਰ ਕੇ ਚੁੱਪਚਾਪ ਇਸ ਤੇ ਦਸਤਖਤ ਕਰ ਦਿੱਤੇ। ਉਸ ਵੇਲੇ ਅਕਾਲੀ ਤਾਂ ਪੰਜਾਬ ਦੇ ਹੱਕਾਂ ਵਾਸਤੇ ਜਦੋਜਹਿਦ ਕਰ ਰਹੇ ਸਨ ਅਤੇ ਇੰਦਰਾ ਦਾ ਅਵਾਰਡ ਪੰਜਾਬ ਨਾਲ ਸਗੋਂ ਹੋਰ ਵੀ ਜ਼ਿਆਦਤੀ ਸੀ। ਪਰ ਇੰਦਰਾ ਹਰਿਆਣੇ ਦੀਆਂ ਚੋਣਾਂ ਨੂੰ ਮੱਦੇਨਜ਼ਰ ਰੱਖਦਿਆਂ ਪੰਜਾਬ ਦੇ ਸਿੱਖਾਂ ਨਾਲ ਸ਼ਰੇਆਮ ਧੱਕਾ ਕਰਦੀ ਪਈ ਸੀ। ਇਸ ਦੇ ਬਾਵਜੂਦ ਅਕਾਲੀਆਂ ਦੀ ਇੰਦਰਾ ਨਾਲ ਪੰਜ ਅਪ੍ਰੈਲ ਉੱਨੀ ਸੌ ਬਿਆਸੀ ਨੂੰ ਫਿਰ ਗੱਲਬਾਤ ਹੋਈ, ਪਰ ਪਾਣੀਆਂ ਬਾਰੇ ਉਸ ਤੋਂ ਉਸ ਤੋਂ ਬਾਅਦ ਇੰਦਰਾ ਦੀ ਨੀਅਤ ਦੇ ਵਿੱਚ ਕੋਈ ਫਰਕ ਨਹੀਂ ਪਿਆ। ਉਸ ਦੀ ਨੀਅਤ ਜਿਹੜੀ ਸੀ ਉਹ ਜਗਜ਼ਾਹਿਰ ਹੋ ਚੁੱਕੀ ਸੀ। ਇਸ ਕਰਕੇ ਇਹ ਗੱਲਬਾਤ ਫਿਰ ਹੋ ਗਈ। ਹੁਣ ਇੰਦਰਾ ਨੇ ਆਪਣੇ ਧੱਕੇਸ਼ਾਹੀ ਹੁਕਮ ਨੂੰ ਲਾਗੂ ਕਰਨ ਵਾਸਤੇ ਅੱਠ ਅਪ੍ਰੈਲ ਉੱਨੀ ਸੌ ਬਿਆਸੀ ਦੇ ਦਿਨ ਹਰਿਆਣਾ ਦੇ ਇੱਕ ਸਰਹੱਦੀ ਪਿੰਡ ਕਪੂਰੀ ਵਿੱਚ ਸਤਲੁਜ ਜਮੁਨਾ ਲਿੰਕ ਨਹਿਰ ਦਾ ਟੱਕ ਲਾਉਣ ਦਾ ਐਲਾਨ ਕਰ ਦਿੱਤਾ। ਇਸ ਤੇ ਸ਼੍ਰੋਮਣੀ akali dal ਨੇ ਇਸ ਦੇ ਖਿਲਾਫ ਮੁਜ਼ਾਹਰਾ ਕਰਨ ਦਾ ਐਲਾਨ ਕਰ ਦਿੱਤਾ। ਮਿੱਥੇ ਦਿਨ ਅੱਠ ਅਪ੍ਰੈਲ ਨੂੰ ਇੰਦਰਾ ਨੇ ਕਪੂਰੀ ਪਿੰਡ ਵਿੱਚ ਇਸ ਨਹਿਰ ਦਾ ਨੀਂਹ ਪੱਥਰ ਰੱਖਿਆ। ਅਕਾਲੀਆਂ ਨੇ ਇਸ ਦੇ ਨੇੜੇ ਇੱਕ ਪਿੰਡ ਪੈਂਦਾ ਘਨੌਰ, ਇਹਦੇ ਵਿੱਚ ਮੁਜ਼ਾਹਰਾ ਕੀਤਾ ਤੇ ਦਮਗਜਾ ਮਾਰਿਆ ਕਿ ਅਸੀਂ ਸਰਕਾਰ ਨਾਲ ਗੱਲਬਾਤ ਨਹੀਂ ਕਰਾਂਗੇ, ਬਲਕਿ ਹੁਣ ਲੜਾਈ ਖੇਤਾਂ ਅਤੇ ਗਲੀਆਂ ਵਿੱਚ ਹੋਵੇਗੀ।
ਭਾਵੇਂ ਪੁਲਿਸ ਨੇ ਅਕਾਲੀ ਆਗੂ ਕਪੂਰੀ ਨਾ ਪੁੱਜਣ ਦਿੱਤਾ, ਪਰ ਡਾਕਟਰ ਰਜਿੰਦਰ ਕੌਰ ਐਮ ਪੀ ਨੇ, ਬੀਬੀ ਜਸਵੀਰ ਕੌਰ ਤੇ ਕੁਝ ਹੋਰ ਬੀਬੀਆਂ ਨੇ ਚੁੱਪਚਾਪ ਉੱਥੇ ਜਾ ਕੇ, ਜਿੱਥੇ ਇੰਦਰਾ ਦਾ ਪ੍ਰੋਗਰਾਮ ਚੱਲਦਾ ਸੀ ਕਪੂਰੀ ਪਿੰਡ ਜਾ ਕੇ ਬਹੁਤ ਜ਼ਬਰਦਸਤ ਮੁਜ਼ਾਹਰਾ ਕੀਤਾ। ਪਾਣੀਆਂ ਦੇ ਮਸਲੇ ਸੰਬੰਧੀ ਜੇ ਆਪਾਂ ਗੱਲ ਕਰੀਏ ਪ੍ਰਕਾਸ਼ ਬਾਦਲ ਦੀ, ਤੇ ਬਾਦਲ ਨੇ ਆਪਣੀ ਪਿਛਲੀ ਹਕੂਮਤ ਵੇਲੇ ਹਰਿਆਣੇ ਨੂੰ ਪਾਣੀ ਦੇਣ ਲਈ ਨਹਿਰ ਕੱਢਣ ਵਾਸਤੇ ਸਮਝੌਤਾ ਕੀਤਾ ਹੋਇਆ ਸੀ। ਉਸਨੇ ਨਹਿਰ ਪੁੱਟੇ ਜਾਣ ਵਾਸਤੇ ਹਰਿਆਣਾ ਸਰਕਾਰ ਤੋਂ ਦੋ ਕਰੋੜ ਰੁਪਏ ਲਏ ਹੋਏ ਸਨ। ਸਿਆਣੇ ਸਿੱਖਾਂ ਨੇ ਤਾਂ ਪਹਿਲਾਂ ਹੀ ਅਕਾਲੀਆਂ ਨੂੰ ਇਸ ਬੇਵਕੂਫੀ ਤੋਂ ਰੋਕਿਆ ਸੀ, ਪਰ ਅਕਾਲੀਆਂ ਨੂੰ ਆਪਣੀ ਹਕੂਮਤ ਦੇ ਦਿਨਾਂ ਵਿੱਚ ਸਿੱਖ ਆਲਮਾਂ ਨਾਲੋਂ ਆਪਣੀ ਅਕਲ ਜ਼ਿਆਦਾ ਨਜ਼ਰ ਆਉਂਦੀ ਹੈ। ਪਰ ਜਦੋਂ ਅਕਾਲੀ ਹਾਕਮ ਨਾ ਰਹੇ ਤਾਂ ਉਹਨਾਂ ਨੇ ਇਸ ਨਹਿਰ ਨੂੰ ਪੰਜਾਬ ਦਾ ਜਾਤੀ ਆ ਕੇ ਪੰਜਾਬ ਦੇ ਉੱਤੇ ਤੇ ਇਹਨੂੰ ਪ੍ਰਚਾਰਨਾ ਸ਼ੁਰੂ ਕਰ ਦਿੱਤਾ, ਮੁਖਾਲਫਤ ਕਰਨੀ ਸ਼ੁਰੂ ਕਰ ਦਿੱਤੀ। ਅਕਾਲੀ ਜਦੋਂ ਸਰਕਾਰ ਦੇ ਵਿੱਚ ਨਹੀਂ ਹੁੰਦੇ ਤੇ ਪੰਜਾਬ ਦੇ ਜਿਹੜੇ ਮੁੱਦੇ ਨੇ, ਪੰਜਾਬ ਦੇ ਹਿੱਤ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਚੇਤੇ ਆਉਂਦੇ ਨੇ। ਜਦੋਂ ਸਰਕਾਰ ਦੇ ਵਿੱਚ ਆ ਜਾਂਦੇ ਨੇ ਤੇ ਉਹਨਾਂ ਦੀ ਜਿਹੜੀ ਡਾਂਗ ਆ ਉਹ ਜਾਂ ਤੇ ਸਿੱਖਾਂ ਦੇ ਸਿਰ ਦੇ ਉੱਤੇ ਹੁੰਦੀ ਹੈ ਤੇ ਜਾਂ ਫਿਰ ਉਹ ਬੇਅਦਬੀਆਂ ਕਰਵਾਉਣ ਵਾਸਤੇ ਸਿੱਖੀ ਦੀਆਂ ਜੜ੍ਹਾਂ ਪੁੱਟਣ ਤੇ ਲੱਗ ਜਾਂਦੇ ਨੇ। ਸਿੱਖ ਕੌਮ ਦਾ ਮਹਾਨ ਹੀਰਾ, ਚਮਕਦਾ ਸਿਤਾਰਾ, ਕਦੇ ਨਾ ਮਿਟਣ ਵਾਲਾ ਯੋਧਾ ਭਾਈ ਜਗਰਾਜ ਸਿੰਘ ਤੂਫਾਨ, ਇਕਲੌਤਾ ਪੁੱਤਰ ਭਾਈ ਮਹਿੰਦਰ ਸਿੰਘ ਵਾਸੀ ਚੀਮਾ ਖੁਰਦ, ਜੋ ਅਵਤਾਰ ਸਿੰਘ ਬ੍ਰਹਮਾ ਮੁਖੀ ਖਾਲਿਸਤਾਨ ਫੋਰਸ ਦਾ ਸਾਥੀ ਸੀ ਤੇ ਚੌਦਾਂ ਸਾਲ ਦੀ ਉਮਰ ਤੋਂ ਹੀ ਖਾਲਿਸਤਾਨ ਲਹਿਰ ਨਾਲ ਜੁੜ ਗਿਆ ਸੀ। ਜ਼ਾਲਮ ਪੁਲਿਸ ਅਫਸਰ ਗੋਬਿੰਦ ਰਾਮ ਨੂੰ ਫਿਲੌਰ ਕਿਲ੍ਹੇ ਦੇ ਵਿੱਚ ਸੋਧਣ ਵਿੱਚ ਵੀ ਉਸਨੇ ਅਹਿਮ ਭੂਮਿਕਾ ਨਿਭਾਈ ਸੀ। ਉਹ ਇੰਨਾ ਭਲਾ ਬੰਦਾ ਸੀ, ਇੰਨਾ ਜ਼ਿਆਦਾ ਮਤਲਬ ਕਿ ਭਲਾ ਬੰਦਾ ਸੀ ਕਿ ਸਿੱਖ ਨਹੀਂ ਬਲਕਿ ਹਿੰਦੂ ਮੁਸਲਮਾਨ ਉਸਦੀ ਸਾਰੇ ਕਦਰ ਕਰਦੇ ਸਨ। ਅੱਠ ਅਪ੍ਰੈਲ ਉੱਨੀ ਸੌ ਨੱਬੇ ਦੇ ਦਿਨ ਜਦ ਉਹ ਪਿੰਡ ਮਾੜੀ ਬੁੱਚੀਆਂ ਨੇੜੇ ਹਰਗੋਬਿੰਦਪੁਰ ਦੇ ਇੱਕ ਘਰ ਦੇ ਵਿੱਚ ਮੌਜੂਦ ਸੀ ਤਾਂ ਸੈਂਕੜੇ ਪੁਲਿਸ ਅਤੇ ਸੀ ਆਰ ਪੀ ਫੋਰਸਾਂ ਨੇ ਆ ਕੇ ਘੇਰਾ ਪਾ ਲਿਆ। ਉਸ ਨੂੰ ਪਤਾ ਲੱਗ ਗਿਆ ਕਿ ਇਹ ਕਾਰਾ ਉਸਦੇ ਇੱਕ ਸਾਥੀ ਦਾ ਹੈ ਜੋ ਕੁਝ ਚਿਰ ਪਹਿਲਾਂ ਦਵਾਈ ਲੈਣ ਦੇ ਬਹਾਨੇ ਨਾਲ ਗਿਆ ਸੀ। ਜੁਗਰਾਜ ਸਿੰਘ ਨੂੰ ਫੋਰਸਿਸ ਆਉਣ ਦਾ ਪਤਾ ਲੱਗ ਗਿਆ ਤੇ ਉੱਥੇ ਮੌਜੂਦ ਪੰਜ ਜਿਹੜੇ ਸਿੱਖ ਸਨ ਉਹ ਦੋ ਹਿੱਸਿਆਂ ਦੇ ਵਿੱਚ ਵੰਡੇ ਗਏ। ਉਸ ਘਰ ਦੇ ਵਿੱਚੋਂ ਨਿਕਲੇ ਤਾਂ ਫੋਰਸਾਂ ਨੇ ਉਹਨਾਂ ਦੇ ਉੱਤੇ ਗੋਲੀ ਵਰ੍ਹਾਉਣੀ ਸ਼ੁਰੂ ਕਰ ਦਿੱਤੀ। ਜੁਗਰਾਜ ਸਿੰਘ ਬੁਰੀ ਤਰੀਕੇ ਦੇ ਨਾਲ ਜ਼ਖਮੀ ਹੋ ਗਿਆ। ਜਦੋਂ ਜੁਗਰਾਜ ਸਿੰਘ ਜ਼ਖਮੀ ਹੋ ਜਾਂਦਾ ਹੈ ਤਾਂ ਉਹਦਾ ਇੱਕ ਸਾਥੀ ਬਖਸ਼ੀਸ਼ ਸਿੰਘ ਉਹਨੂੰ ਟਰੈਕਟਰ ਦੇ ਪਹਿਲਾਂ ਮੋਢਿਆਂ ਦੇ ਉੱਤੇ ਲੱਦ ਕੇ ਲਿਜਾਂਦਾ, ਫਿਰ ਟਰੈਕਟਰ ਦੇ ਉੱਤੇ ਲੱਦ ਕੇ ਤੇ ਲਿਜਾਣ ਦੀ ਕੋਸ਼ਿਸ਼ ਕਰਦਾ, ਪਰ ਪੁਲਿਸ ਦੀ ਇੰਨੀ ਜ਼ਿਆਦਾ ਫਾਇਰਿੰਗ ਸੀ ਕਿ ਭੱਜ ਨਹੀਂ ਸਕੇ, ਸ਼ਹੀਦ ਹੋ ਗਏ। ਤੇ ਬਾਕੀ ਜਿਹੜੇ ਸਿੰਘ ਸਨ, ਦੂਜਾ ਜਿਹੜਾ ਟੋਲਾ ਸੀ, ਉਹ ਬਚ ਕੇ ਨਿਕਲਣ ਦੇ ਵਿੱਚ ਕਾਮਯਾਬ ਹੋ ਗਿਆ।
ਜੁਗਰਾਜ ਸਿੰਘ ਤੂਫਾਨ ਲੋਕਾਂ ਦਾ ਇੰਨਾ ਹਰਮਨ ਪਿਆਰਾ ਸੀ ਕਿ ਉਹਦਾ ਸੰਸਕਾਰ ਤੇ ਤਿੰਨ ਚਾਰ ਲੋਕ ਲੱਖ ਜਿਹੜੇ ਲੋਕ ਸਨ ਉਹ ਇਕੱਠੇ ਹੋਏ। ਉੱਥੇ ਜਦੋਂ ਇਹਨਾਂ ਦੇ ਵਿੱਚੋਂ ਦੁਨੀਆ ਦੇ ਵਿੱਚੋਂ ਲੋਕ ਤਾਂ ਹੈ ਹੀ ਸਨ, ਜਿਹੜੇ ਮੇਨ ਬੰਦੇ ਸਨ, ਸਿਮਰਨਜੀਤ ਸਿੰਘ ਮਾਨ, ਜਸਟਿਸ ਅਜੀਤ ਸਿੰਘ ਬੈਂਸ, ਬਿਮਲ ਕੌਰ ਖਾਲਸਾ, ਰਜਿੰਦਰ ਕੌਰ, ਹੋਰ ਬਹੁਤ ਸਾਰੇ ਲੋਕ ਉੱਥੇ ਪਹੁੰਚੇ। ਕਿਉਂਕਿ ਭਾਈ ਜੁਗਰਾਜ ਸਿੰਘ ਤੂਫਾਨ ਜਿਹੜਾ ਸੀ ਉਹ ਜਿੰਨਾ ਸਿੱਖਾਂ ਨੂੰ ਹਰਮਨ ਪਿਆਰਾ ਸੀ, ਓਨਾ ਹੀ ਬਾਕੀ ਹਿੰਦੂ ਮੁਸਲਮਾਨਾਂ ਨੂੰ ਵੀ ਹਰਮਨ ਪਿਆਰਾ ਸੀ। ਅੱਠ ਅਪ੍ਰੈਲ ਉੱਨੀ ਸੌ ਇਕਾਨਵੇਂ ਦੇ ਦਿਨ ਪੁਲਿਸ ਨੇ ਕੁਲਦੀਪ ਸਿੰਘ ਪੁੱਤਰ ਨੰਦ ਸਿੰਘ ਵਾਸੀ ਫਤਿਹਾਬਾਦ ਜ਼ਿਲ੍ਹਾ ਅੰਮ੍ਰਿਤਸਰ, ਕੁਲਦੀਪ ਸਿੰਘ ਪੁੱਤਰ ਮਕੰਦ ਸਿੰਘ ਵਾਸੀ ਟਿੱਬਾ ਜ਼ਿਲ੍ਹਾ ਸੰਗਰੂਰ, ਕਰਨੈਲ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਟਿੱਬਾ ਜ਼ਿਲ੍ਹਾ ਸੰਗਰੂਰ, ਗੁਲਜ਼ਾਰ ਸਿੰਘ ਪੁੱਤਰ ਤੇਜਾ ਸਿੰਘ ਵਾਸੀ ਖਰੜ, ਹਰਦੇਵ ਸਿੰਘ ਪੁੱਤਰ ਅਜਮੇਰ ਸਿੰਘ ਵਾਸੀ ਪੂਹਲਾ ਨੇੜੇ ਨਥਾਣਾ ਜ਼ਿਲ੍ਹਾ ਬਠਿੰਡਾ, ਪਰਮਜੀਤ ਸਿੰਘ ਵਾਸੀ ਤੁਲਗਵਾਲ ਗੁਰਦਾਸਪੁਰ ਤੇ ਤਿੰਨ ਚਾਰ ਹੋਰ ਸਿੱਖ ਜਿਹੜੇ ਸਨ ਅੱਜ ਦੇ ਦਿਨ ਉਹ ਸ਼ਹੀਦ ਕਰ ਦਿੱਤੇ ਗਏ। ਅੱਠ ਅਪ੍ਰੈਲ ਉੱਨੀ ਸੌ ਬਾਨਵੇਂ ਦੇ ਦਿਨ ਪੁਲਿਸ ਨੇ ਪੰਜਾਬ ਸਿੰਘ ਮਾਨਵਾ ਮਨਾਵਾ ਉਰਫ ਜਸਵਿੰਦਰ ਸਿੰਘ ਪੁੱਤਰ ਜਸਵੰਤ ਸਿੰਘ ਵਾਸੀ ਮੁਕਰਾਜ, ਲਖਵਿੰਦਰ ਸਿੰਘ, ਅਮਰਜੀਤ ਸਿੰਘ, ਗੁਰਤੇਜ ਸਿੰਘ, ਗੁਰਚਰਨ ਸਿੰਘ, ਦਿਲਬਾਗ ਸਿੰਘ, ਬਲਵਿੰਦਰ ਸਿੰਘ ਉਰਫ ਬਿੰਦਾ ਪੁੱਤਰ ਸਵਰਨ ਸਿੰਘ ਵਾਸੀ ਕੋਟ ਜੰਪਤ, ਗੁਰਦੀਪ ਸਿੰਘ, ਭੁਪਿੰਦਰ ਸਿੰਘ ਪੁੱਤਰ ਹਰਬੰਸ ਸਿੰਘ ਵਾਸੀ ਬਲਪੁਰੀਆ ਜ਼ਿਲ੍ਹਾ ਗੁਰਦਾਸਪੁਰ, ਜਰਨੈਲ ਸਿੰਘ ਪੁੱਤਰ ਗੰਗਾ ਸਿੰਘ ਵਾਸੀ ਪੜਾਤ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤੇ ਗਏ। ਇਹ ਸੀ ਅੱਠ ਅਪ੍ਰੈਲ ਦੀ ਜਾਣਕਾਰੀ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਵੇਗੀ ਤੇ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰਕੇ ਦੱਸਿਆ ਜ਼ਰੂਰ ਕਰੋ। ਸਤਿ ਸ੍ਰੀ ਅਕਾਲ।